ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem ਲੜੀਵਾਰ ਸਰਲ katha ਵਿਚਾਰ। ਪਿੱਛੇ ਅਸੀਂ ਪਾਵਨ gurbani ਸ੍ਰੀ japjisahib ਜੀ ਦੀਆਂ 27 ਪੌੜੀਆਂ ਸਰਵਣ ਕਰ ਰਹੇ ਹਾਂ। ਸਿੱਧਾਂ ਨਾਲ ਪ੍ਰਸ਼ਨ ਉੱਤਰ ਹੋ ਰਹੇ ਹਨ। ਵਿਚਾਰ ਹੁੰਦਿਆਂ ਹੋਇਆਂ ਜੋਗ ਮਤ ਦੇ ਸਾਰੇ ਚਿੰਨ੍ਹ ਅੱਗੇ ਲਿਆ ਕੇ ਰੱਖ ਦਿੱਤੇ ਅਤੇ ਨਾਲ ਹੀ ਬੇਨਤੀ ਕੀਤੀ ਕਿ ਐ ਸਤਿਗੁਰੂ ਜੀ, ਤੁਸੀਂ ਸਾਡੇ ਜੋਗ ਮਤ ਦੇ ਚਿੰਨ੍ਹ ਧਾਰਨ ਕਰ ਲਵੋ, ਇਸ ਨਾਲ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣਗੀਆਂ, ਸਾਰੇ ਸੰਸਾਰ ਵਿੱਚ ਪ੍ਰਸਿੱਧ ਹੋ ਜਾਵੋਗੇ ਅਤੇ ਨਾਲ ਹੀ ਸਭ ਥਾਂ ਆਪ ਜੀ ਦੀ ਪੂਜਾ ਹੋਵੇਗੀ। ਤਾਂ ਹਜ਼ੂਰ ਨੇ ਅਗਲੀਆਂ ਚਾਰ ਪੌੜੀਆਂ ਵਿੱਚ ਹਠ ਯੋਗ ਦੇ ਬਾਹਰਲੇ ਚਿੰਨ੍ਹ ਧਾਰਨ ਦੀ ਥਾਂ ਸਹਿਜ ਯੋਗ ਦੇ ਅੰਦਰੂਨੀ ਸਾਧਨ ਦੈਵੀ ਗੁਣ ਧਾਰਨ ਕਰਨ ਦਾ ਉਪਦੇਸ਼ ਦਿੱਤਾ। ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰਹਿ ਵਿਭੂਤ। ਐ ਸਿੱਧ ਲੋਕੋ, ਅਸੀਂ ਸਰੀਰ ਦੀ ਥਾਂ ਮਨ ਰੂਪ ਜੋਗੀ ਦੇ ਸੰਕਲਪ ਅਤੇ ਵਿਕਲਪ ਰੂਪ ਕੰਨਾਂ ਨੂੰ ਵਿਚਾਰ ਰੂਪ ਛੁਰੀ ਨਾਲ ਪਾੜ ਕੇ ਸੰਤੋਖ ਰੂਪ ਜਥਾ ਲਾਭ ਤਥਾ ਸੰਤੁਸ਼ਟ ਮੁੰਦਰਾ ਪਾਈ ਹੈ। ਜੋਗੀ ਲੋਕ ਕੱਚ ਦੀਆਂ ਮੁੰਦਰਾਂ ਪਾਉਂਦੇ ਹਨ। ਸਰਮ ਵੈਰਾਗ ਦਾ ਪਾਤਰ ਧਾਰਨ ਕੀਤਾ ਅਤੇ ਧਿਆਨ ਦੀ ਝੋਲੀ ਧਾਰਨ ਕੀਤੀ ਹੈ। ਸਰੀਰ ਨੂੰ ਨਾਸ਼ਵਾਨ ਸਮਝਣਾ ਇਹ ਵਿਭੂਤੀ ਸੁਆਹ ਮਲੀ ਹੋਈ ਹੈ। ਅਥਵਾ ਸੰਤੋਖ ਅਤੇ ਸਰਮ ਵੈਰਾਗ ਦੀਆਂ ਦੋ ਮੁੰਦਰਾਂ ਪਹਿਨੀਆਂ ਹਨ। ਵਿਚਾਰ ਦਾ ਪਾਤਰ ਸ਼ਰਧਾ ਰੂਪ ਝੋਲੀ ਧਾਰਨ ਕੀਤੀ ਹੈ ਅਤੇ ਧਿਆਨ ਦੀ ਹੀ ਵਿਭੂਤੀ ਮਲੀ ਹੈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਕਾਲ ਮੌਤ ਦੇ ਸਮੇਂ ਨੂੰ ਹਮੇਸ਼ਾ ਯਾਦ ਰੱਖਣਾ, ਇਹੀ ਖਿੰਥਾ ਗੋਦੜੀ ਪਾਈ ਹੈ। ਆਪਣੀ ਕਾਇਆ ਦੇਹ ਨੂੰ ਵਿਸ਼ੇ ਵਿਕਾਰਾਂ ਤੋਂ ਅਸੰਗ ਰੱਖਣਾ, ਪਰੇ ਰੱਖਣਾ, ਇਹ ਕੁਆਰੀ ਅਣਵਿਆਹੀ ਕੰਨਿਆ ਹੈ। ਅਥਵਾ ਆਪਣੀ ਦੇਹ ਨੂੰ ਕਾਲ ਦੀ ਕੁਆਰੀ ਗਰਾਹੀ ਸਮਝਣਾ, ਇਹ ਅਸੀਂ ਗੋਦੜੀ ਪਾਈ ਹੈ। ਸਹਿਜ ਜੋਗ ਦੀ ਜੁਗਤੀ ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ, ਇਹ ਡੰਡਾ ਧਾਰਨ ਕੀਤਾ ਹੈ। ਅਸੀਂ ਅਜਿਹੇ ਸਹਿਜ ਜੋਗ ਦੇ ਚਿੰਨ੍ਹਾਂ ਤੇ ਪੂਰਨ ਪ੍ਰਤੀਤ ਭਰੋਸਾ ਕੀਤਾ ਹੈ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ।
ਜੋਗੀਆਂ ਦੇ 12 ਪੰਥਾਂ ਵਿੱਚੋਂ ਆਈ ਪੰਥ ਸ਼੍ਰੋਮਣੀ ਹੈ ਅਤੇ ਇਹ ਹੋਰ ਸਾਰੀਆਂ ਜਮਾਤੀ ਸ਼੍ਰੇਣੀਆਂ ਨਾਲ ਸੰਬੰਧ ਰੱਖਦਾ। ਹਜੂਰ ਫਰਮਾਉਂਦੇ, ਜਿਸ ਨੇ ਪਰਮੇਸ਼ਰ ਦੀ ਜੋਤ ਨੂੰ ਸਾਰਿਆਂ ਵਿੱਚ ਆਈ ਸਮਝਿਆ, ਉਹ ਸ਼੍ਰੋਮਣੀ ਪੰਥ ਹੈ, ਜਿਸ ਦਾ ਹੋਰ ਸਾਰੀਆਂ ਸ਼੍ਰੇਣੀਆਂ ਅਤੇ ਸੰਪਰਦਾਵਾਂ ਨਾਲ ਸੰਪਰਕ ਹੈ। ਇਸ ਲਈ ਅਸੀਂ ਵੀ ਸਭ ਦੇ ਹਮ ਜਮਾਤੀ ਆਈ ਪੰਥੀ ਜੋਗੀ ਹਾਂ ਅਤੇ ਮਨ ਨੂੰ ਜਿੱਤ ਕੇ ਸਾਰੇ ਸੰਸਾਰ ਨੂੰ ਫਤਿਹ ਕੀਤਾ, ਕਿਉਂਕਿ ਸੰਸਾਰ ਜਿੱਤਣਾ ਆਸਾਨ ਹੈ ਪਰ ਮਨ ਜਿੱਤਣਾ ਬੜਾ ਕਠਿਨ ਹੈ। ਭਰਥਰੀ ਨੇ ਵਿਰਾਗ ਸ਼ਤਕ ਵਿੱਚ ਲਿਖਿਆ ਹੈ, ਮਨ ਰਿਪ ਜੀਤਾ ਸਭ ਰਿਪ ਜੀਤੇ, ਮਨ ਰਿਪ ਜੀਤੋ ਸਭ ਰਿਪ ਜੀਤੇ। ਭਾਵ ਜਿਸ ਪੁਰਸ਼ ਨੇ ਮਨ ਜਿੱਤ ਲਿਆ, ਉਸ ਨੇ ਸਾਰੇ ਵੈਰੀ ਜਿੱਤ ਲਏ, ਪਰ ਜਿਸ ਦਾ ਮਨ ਰੂਪੀ ਵੈਰੀ ਜਿੰਦਾ ਹੈ, ਉਸ ਦੇ ਸਾਰੇ ਹੀ ਵੈਰੀ ਜਿੰਦਾ ਹਨ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਆਦੇਸ ਸਿੱਧਾਂ ਦਾ ਬੋਲਾ ਸੀ, ਜਿਸ ਦਾ ਭਾਵ ਹੈ ਨਮਸਕਾਰ। ਹਜੂਰ ਫਰਮਾਉਂਦੇ, ਐ ਸਿੱਧ ਲੋਕੋ, ਅਸੀਂ ਉਸ ਅਕਾਲ ਪੁਰਖ ਨੂੰ ਆਦੇਸ ਨਮਸਕਾਰ ਕਰਦੇ ਹਾਂ ਅਤੇ ਹਮੇਸ਼ਾ ਉਸੇ ਨੂੰ ਹੀ ਨਮਸਕਾਰ ਕਰਾਂਗੇ, ਅਥਵਾ ਸਾਡੀ ਉਸ ਨਿਰੰਕਾਰ ਨੂੰ ਨਮਸਕਾਰ ਹੈ ਜੋ ਸਭ ਦਾ ਆਦੇਸ ਮੁੱਢਲਾ ਭਾਵ ਵੱਡਾ ਈਸ਼ਵਰ ਹੈ। ਉਹ ਕਿਹੋ ਜਿਹਾ ਹੈ? ਆਦ ਸਭ ਦਾ ਕਾਰਨ ਰੂਪ ਹੈ, ਅਨੀਲ ਗਿਣਤੀ ਤੋਂ ਰਹਿਤ ਹੈ, ਅਨਾਦ ਉਤਪਤੀ ਤੋਂ ਰਹਿਤ ਹੈ, ਅਨਾਹਤ ਨਾਸ ਤੋਂ ਰਹਿਤ ਹੈ ਅਤੇ ਜਿਸ ਦਾ ਗੁਰਾਂ ਜੁਗਾਂ ਜੁਗਾਂ ਵਿੱਚ ਇੱਕੋ ਹੀ ਵੇਸ ਸਰੂਪ ਰਹਿੰਦਾ। ਭਾਵ ਯੁੱਗ ਬਦਲ ਜਾਂਦੇ, ਹੋਰ ਸਭ ਕੁਝ ਬਦਲ ਜਾਂਦਾ ਹੈ, ਅਵਤਾਰ ਵੀ ਬਦਲ ਜਾਂਦੇ ਹਨ, ਪਰ ਪਰਮੇਸ਼ਰ ਦਾ ਸਰੂਪ ਉਹੀ ਰਹਿੰਦਾ। ਜਿਵੇਂ ਰੁੱਤਾਂ ਬਦਲ ਜਾਂਦੀਆਂ ਪਰ ਸੂਰਜ ਉਹੀ ਰਹਿੰਦਾ। ਅਸੀਂ ਪੜ੍ਹਦੇ ਹਾਂ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਭੁਗਤ ਗਿਆਨ ਦਇਆ ਭੰਡਾਰਣ, ਘਟ ਘਟ ਵਾਜੈ ਨਾਦ। ਜੋਗੀ ਚੂਰਮਾ ਛਕਦੇ ਹਨ। ਇਧਰ ਐ ਸਿੱਧ ਲੋਕੋ, ਦੈਵੀ ਗਿਆਨ ਹੀ ਭੁਗਤ ਸਾਡੀ ਰੂਹਾਨੀ ਖੁਰਾਕ ਆ। ਦਇਆ ਭੰਡਾਰਨ ਦੈਵੀ ਗਿਆਨ ਨੂੰ ਵਰਤਾਉਣ ਵਾਲੀ ਮਾਈ ਆ। ਭੰਡਾਰਾ ਵਰਤਾਉਣ ਸਮੇਂ ਜੋਗੀ ਨਾਦ ਪੂਰਦੇ, ਭਾਵ ਸੰਖ ਵਜਾਉਂਦੇ ਹਨ। ਇਧਰ ਘਟਾਂ ਘਟਾਂ ਵਿੱਚ ਵਾਹਿਗੁਰੂ ਦੀ ਚੇਤਨ ਸੱਤਾ ਦਾ ਨਾਦ ਸੰਖ ਵੱਜ ਰਿਹਾ, ਇਹੀ ਨਾਦ ਪੂਰਿਆ ਜਾ ਰਿਹਾ। ਜੋਗੀਆਂ ਨੇ ਆਖਿਆ, ਮਹਾਰਾਜ, ਤੁਸੀਂ ਜੋਗ ਮਤ ਨੂੰ ਧਾਰਨ ਕਰਕੇ ਰਿੱਧੀਆਂ ਸਿੱਧੀਆਂ ਨੂੰ ਪ੍ਰਾਪਤ ਕਰਕੇ ਸਾਡੇ ਸਭ ਤੋਂ ਸ਼੍ਰੋਮਣੀ ਨਾਥ ਬਣ ਜਾਓ। ਤਾਂ ਹਜੂਰ ਫਰਮਾਉਂਦੇ ਆ, ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ।
ਐ ਸਿੱਧ ਲੋਕੋ, ਅਸਲੀ ਨਾਥ ਮਾਲਕ ਆਪ ਨਿਰੰਕਾਰ ਹੀ ਹੈ, ਜਿਸ ਦੀ ਚੇਤਨ ਸੱਤਾ ਨਾਲ ਅਥਵਾ ਹੁਕਮ ਦੀ ਨੱਥ ਨਾਲ ਸਾਰੀ ਸ੍ਰਿਸ਼ਟੀ ਉਹਨੇ ਨੱਥੀ ਹੋਈ ਆ, ਭਾਵ ਵਸ ਕੀਤੀ ਹੋਈ ਹੈ। ਇਸ ਲਈ ਸਾਨੂੰ ਨਾਥ ਬਣਨ ਦਾ ਕੋਈ ਸ਼ੌਂਕ ਨਹੀਂ। ਬਾਕੀ ਰਹੀ ਰਿੱਧੀਆਂ ਸਿੱਧੀਆਂ ਦੀ ਗੱਲ, ਉਹਨਾਂ ਰਿੱਧੀਆਂ ਸਿੱਧੀਆਂ ਦੇ ਸਵਾਦ ਵੀ ਹੋਰ ਲੋਕਾਂ ਨੂੰ ਹੀ ਹਨ, ਆਪ ਨੂੰ ਤਾਂ ਇਹਨਾਂ ਦਾ ਕੋਈ ਲਾਭ ਨਹੀਂ। ਰਿੱਧੀਆਂ ਸਿੱਧੀਆਂ ਵਾਲੇ ਲੋਕ ਦੂਜਿਆਂ ਨੂੰ ਹੀ ਵਰ ਸਰਾਪ ਦੇ ਕੇ ਨਫਾ ਨੁਕਸਾਨ ਕਰਦੇ, ਆਪਣੇ ਲਈ ਤਾਂ ਇਹਨਾਂ ਦਾ ਕੋਈ ਲਾਭ ਨਹੀਂ। ਸਿੱਧ ਕਹਿਣ ਲੱਗੇ, ਤੁਸੀਂ ਦੋ ਸੇਵਾਦਾਰ ਰੱਖੋ, ਇੱਕ ਕੁਠਾਰੀ ਹੋਵੇ ਜਿਹੜਾ ਸਾਜੋ ਸਮਾਨ ਬਾਹਰੋਂ ਲਿਆ ਲਿਆ ਕੇ ਜਮ੍ਹਾਂ ਕਰੇ ਅਤੇ ਦੂਜਾ ਭੰਡਾਰੀ ਬਣਾ ਕੇ ਰੱਖੋ ਜਿਹੜਾ ਤਰਤੀਬ ਨਾਲ ਸਾਰਿਆਂ ਨੂੰ ਛਾਂਦਾ ਵਰਤਾਵੇ। ਤਾਂ ਹਜੂਰ ਫਰਮਾਉਂਦੇ ਆ, ਸੰਜੋਗ ਵਿਜੋਗ ਦੁਇ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਸੰਜੋਗੀ ਕਰਮ ਕੁਠਾਰੀ ਹੈ ਜਿਹੜਾ ਸਭ ਨੂੰ ਪਦਾਰਥ ਲਿਆ ਲਿਆ ਕੇ ਦਿੰਦਾ ਹੈ ਅਤੇ ਵਿਜੋਗ ਵਿਜੋਗੀ ਕਰਮ ਭੰਡਾਰੀ ਹੈ ਜਿਹੜਾ ਸਭ ਨੂੰ ਛਾਂਦਾ ਵਰਤਾਉਂਦਾ ਹੈ। ਇਹੀ ਸੰਜੋਗ ਤੇ ਵਿਜੋਗ ਸਾਡੇ ਭੰਡਾਰੇ ਦੀ ਕਾਰ ਸੇਵਾ ਕਰਦੇ ਹਨ ਅਤੇ ਸਭ ਜੀਵਾਂ ਨੂੰ ਲੇਖੇ ਤਰਤੀਬ ਨਾਲ ਦੁੱਖ ਸੁੱਖ ਦੇ ਛਾਂਦੇ ਪ੍ਰਾਪਤ ਹੁੰਦੇ ਹਨ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਅਸੀਂ ਉਸ ਅਕਾਲ ਪੁਰਖ ਨੂੰ ਆਦੇਸ਼ ਨਮਸਕਾਰ ਕਰਦੇ ਹਾਂ ਅਤੇ ਹਮੇਸ਼ਾ ਉਸੇ ਨੂੰ ਹੀ ਨਮਸਕਾਰ ਕਰਾਂਗੇ, ਅਥਵਾ ਸਾਡੀ ਉਸ ਨਿਰੰਕਾਰ ਨੂੰ ਨਮਸਕਾਰ ਹੈ ਜੋ ਸਭ ਦਾ ਆਦੇਸ਼ ਮੁੱਢਲਾ ਭਾਵ ਵੱਡਾ ਈਸ਼ਵਰ ਹੈ। ਉਹ ਕਿਹੋ ਜਿਹਾ ਹੈ? ਆਦ ਸਭ ਦਾ ਕਾਰਨ ਰੂਪ ਹੈ, ਅਨੀਲ ਗਿਣਤੀ ਤੋਂ ਰਹਿਤ ਹੈ, ਅਨਾਦ ਉਤਪਤੀ ਤੋਂ ਰਹਿਤ ਹੈ, ਅਨਾਹਤ ਨਾਸ ਤੋਂ ਰਹਿਤ ਅਤੇ ਜਿਸ ਦਾ ਜੁਗਾਂ ਜੁਗਾਂ ਵਿੱਚ ਇੱਕੋ ਹੀ ਵੇਸ ਸਰੂਪ ਰਹਿੰਦਾ ਹੈ। ਭਾਵ ਯੁੱਗ ਬਦਲ ਜਾਂਦੇ ਹਨ, ਹੋਰ ਸਭ ਕੁਝ ਬਦਲ ਜਾਂਦਾ, ਅਵਤਾਰ ਵੀ ਬਦਲ ਜਾਂਦੇ ਹਨ, ਪਰ ਪਰਮੇਸ਼ਰ ਦਾ ਸਰੂਪ ਉਹੀ ਰਹਿੰਦਾ। ਜਿਵੇਂ ਰੁੱਤਾਂ ਬਦਲ ਜਾਂਦੀਆਂ ਪਰ ਸੂਰਜ ਉਹੀ ਰਹਿੰਦਾ ਹੈ। ਸਿੱਧ ਆਖਣ ਲੱਗੇ, ਅਸੀਂ ਸ਼ਿਵਜੀ ਨੂੰ ਆਪਣਾ ਪਿਤਾ ਤੇ ਪਾਰਬਤੀ ਨੂੰ ਮਾਂ ਸਮਝਦੇ ਹਾਂ, ਤੁਸੀਂ ਵੀ ਇਸ ਬਾਰੇ ਆਪਣੀ ਦ੍ਰਿਸ਼ਟੀਕੋਣ ਸਪਸ਼ਟ ਕਰੋ। ਤਾਂ ਹਜੂਰ ਫਰਮਾਉਂਦੇ ਆ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਐ ਸਿੱਧ ਲੋਕੋ, ਇੱਕ ਮਾਈ ਮਾਇਆ ਰੂਪ ਸ਼ਕਤੀ ਸਭ ਜੀਵਾਂ ਦੀ ਮਾਂ ਹੈ, ਜਿਹੜੀ ਉਸ ਚੇਤਨ ਸਰੂਪ ਬ੍ਰਹਮ ਨਾਲ ਜੁਗਤ ਹੁੰਦਾ ਵਾ, ਕਲਪਤ ਦਾਤਮਕ ਸੰਬੰਧ ਕਰਕੇ ਵਿਖਾਈ ਵਿਆਈ ਕੀਏ ਪ੍ਰਸੂਤਾ ਭਾਵ ਨੂੰ ਪ੍ਰਾਪਤ ਹੋਈ ਆ ਅਤੇ ਉਸਨੇ ਤਿੰਨ ਚੇਲੇ ਪੁੱਤਰ ਪੈਦਾ ਕੀਤੇ ਜਿਨ੍ਹਾਂ ਨੂੰ ਸਾਰੇ ਸੰਸਾਰ ਨੇ ਪ੍ਰਵਾਨ ਕੀਤਾ। ਉਹ ਤਿੰਨ ਪੁੱਤਰ ਕਿਹੜੇ ਹਨ? ਉੱਤਰ ਦਿੰਦੇ ਆ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ।
ਇੱਕ ਸੰਸਾਰੀ ਬ੍ਰਹਮਾ, ਇੱਕ ਭੰਡਾਰੀ ਵਿਸ਼ਨੂੰ, ਇੱਕ ਜਿਸ ਨੂੰ ਲਾਏ ਲੈ ਕਰਨ ਦੀ ਬਾਣ ਆਦਤ ਹੈ, ਭਾਵ ਸ਼ਿਵਜੀ, ਅਥਵਾ ਇੱਕ ਉਹ ਦੇਵਤਾ ਜਿਹੜਾ ਸ਼ਮਸ਼ਾਨ ਭੂਮੀ ਵਿੱਚ ਦੀ ਬਾਣ ਕਚਹਿਰੀ ਲਾਉਂਦਾ, ਭਾਵ ਸ਼ਿਵਜੀ ਜਿਸ ਨੂੰ ਭੂਤਾਂ ਦਾ ਰਾਜਾ ਵੀ ਮੰਨਿਆ ਹੈ। ਪ੍ਰਸ਼ਨ ਸੀ, ਇਹਨਾਂ ਦੇਵਤਿਆਂ ਨੂੰ ਪੁੱਤਰ ਦੀ ਥਾਂ ਚੇਲੇ ਕਿਉਂ ਲਿਖਿਆ ਹੈ? ਗੁਰ ਉੱਤਰ ਦਿੰਦੇ, ਇਹਨਾਂ ਦੇਵਤਿਆਂ ਨੂੰ ਮਾਇਆ ਨੇ ਪੈਦਾ ਕੀਤਾ ਅਤੇ ਇਹ ਮਾਇਆ ਦੀ ਹੀ ਪੂਜਾ ਉਪਾਸ਼ਨਾ ਕਰਦੇ, ਪਰਮੇਸ਼ਰ ਦੇ ਗਿਆਨ ਤੋਂ ਵਿਰਵੇ ਹਨ। ਇਸੇ ਲਈ ਇਹਨਾਂ ਨੂੰ ਮਾਇਆ ਦੇ ਚੇਲੇ ਵਰਣਨ ਕੀਤਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਸਤਿਗੁਰੂ ਜੀ ਫਰਮਾਉਂਦੇ ਹਨ, ਜਿਵੇਂ ਉਸ ਪਰਮੇਸ਼ਰ ਦੀ ਸ਼ਕਤੀ ਮਾਇਆ ਨੂੰ ਪਾਉਂਦਾ ਹੈ, ਉਸੇ ਤਰ੍ਹਾਂ ਇਹਨਾਂ ਦੇਵਤਿਆਂ ਨੂੰ ਚਲਾਉਂਦੀ ਹੈ ਅਤੇ ਆਪ ਵੀ ਮਾਇਆ ਉਸੇ ਤਰ੍ਹਾਂ ਹੀ ਚੱਲਦੀ ਜਿਵੇਂ ਉਸ ਅਕਾਲ ਪੁਰਖ ਦਾ ਫਰਮਾਨ ਹੁਕਮ ਹੁੰਦਾ। ਭਾਵ ਇਹ ਦੇਵਤੇ ਮਾਇਆ ਦੇ ਅਧੀਨ ਹਨ ਅਤੇ ਮਾਇਆ ਪਰਮੇਸ਼ਰ ਦੇ ਅਧੀਨ ਹੈ। ਉਹ ਵੇਖੈ ਉਹਨਾਂ ਨਦਰ ਨ ਆਵੈ, ਬਹੁਤਾ ਏਹੁ ਬਿਡਾਣ। ਹਜੂਰ ਫਰਮਾਉਂਦੇ ਹਨ, ਉਹ ਪੜਨਾਵੀ ਸ਼ਬਦ ਹੈ, ਭਾਵ ਉਹ ਅਕਾਲ ਪੁਰਖ ਉਹਨਾਂ ਦੇਵਤਿਆਂ ਨੂੰ ਵੇਖ ਰਿਹਾ, ਭਾਵ ਨਿਗਰਾਨੀ ਕਰ ਰਿਹਾ ਕਿ ਇਹ ਕੀ ਕਰਦੇ ਤੇ ਕੀ ਨਹੀਂ ਕਰਦੇ, ਪਰ ਉਹਨਾਂ ਤਿੰਨੇ ਹੀ ਦੇਵਤਿਆਂ ਨੂੰ ਉਹ ਨਹੀਂ ਦਿਸਦਾ। ਭਾਵ ਪਰਮੇਸ਼ਰ ਇਹਨਾਂ ਨੂੰ ਦੇਖਦਾ ਹੈ ਪਰ ਉਹਨਾਂ ਨੂੰ ਉਹ ਨਹੀਂ ਦਿਸਦਾ। ਇਹ ਬਹੁਤਾ ਹੀ ਵਿਡਾਣ ਅਚਰਜ ਕੌਤਕ ਹੈ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਅਸੀਂ ਉਸ ਅਕਾਲ ਪੁਰਖ ਨੂੰ ਆਦੇਸ਼ ਨਮਸਕਾਰ ਕਰਦੇ ਹਾਂ ਅਤੇ ਹਮੇਸ਼ਾ ਉਸੇ ਨੂੰ ਹੀ ਨਮਸਕਾਰ ਕਰਾਂਗੇ। ਸਾਡੀ ਉਸ ਨਿਰੰਕਾਰ ਨੂੰ ਨਮਸਕਾਰ ਹੈ ਜੋ ਸਭ ਦਾ ਆਦੇਸ਼ ਮੁੱਢਲਾ ਭਾਵ ਵੱਡਾ ਈਸ਼ਵਰ ਹੈ। ਉਹ ਕਿਹੋ ਜਿਹਾ ਆਦਿ ਸਭ ਦਾ ਕਾਰਨ ਰੂਪ ਹੈ, ਅਨੀਲ ਗਿਣਤੀ ਤੋਂ ਰਹਿਤ ਹੈ, ਅਨਾਦ ਉਤਪਤੀ ਤੋਂ ਰਹਿਤ, ਅਨਾਹਤ ਨਾਸ ਤੋਂ ਰਹਿਤ ਅਤੇ ਜਿਸ ਦਾ ਜੁੱਗਾਂ ਜੁੱਗਾਂ ਵਿੱਚ ਇੱਕੋ ਹੀ ਵੇਸ ਸਰੂਪ ਰਹਿੰਦਾ। ਭਾਵ ਯੁੱਗ ਬਦਲ ਜਾਂਦੇ, ਸਾਰਾ ਕੁਝ ਬਦਲ ਜਾਂਦਾ, ਅਵਤਾਰ ਬਦਲ ਜਾਂਦੇ, ਪਰਮੇਸ਼ਰ ਉਹ ਰਹਿੰਦਾ। ਜਿਵੇਂ ਰੁੱਤਾਂ ਬਦਲਦੀਆਂ ਰਹਿੰਦੀਆਂ, ਸੂਰਜ ਇੱਕੋ ਰਹਿੰਦਾ। ਸਿੱਧਾਂ ਨੇ ਗੁਰੂ ਮਹਾਰਾਜ ਨੂੰ ਕਿਹਾ, ਤੁਸੀਂ ਜੋਗੀ ਬਣ ਜਾਓ, ਸਿੱਧਾਂ ਵਿੱਚ ਆਸਣ ਲਾਓ ਅਤੇ ਭੰਡਾਰੇ ਚਲਾਓ। ਤਾਂ ਹਜੂਰ ਫਰਮਾਉਂਦੇ ਆ, ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਐ ਸਿੱਧ ਲੋਕੋ, ਲੋਕਾਂ ਲੋਕਾਂ ਵਿੱਚ ਹੀ ਉਸ ਪ੍ਰਭੂ ਦਾ ਆਸਣ ਲੱਗਾ ਹੋਇਆ ਅਤੇ ਲੋਕਾਂ ਲੋਕਾਂ ਵਿੱਚ ਹੀ ਉਸਦੇ ਭੰਡਾਰੇ ਚੱਲ ਰਹੇ। ਉਹਨਾਂ ਭੰਡਾਰਿਆਂ ਵਿੱਚ ਜੋ ਕੁਝ ਵੀ ਪਾਇਆ ਉਹ ਇੱਕੋ ਵਾਰ ਹੀ ਪਾ ਦਿੱਤਾ, ਫਿਰ ਦੁਬਾਰਾ ਪਾਉਣ ਦੀ ਲੋੜ ਨਾ ਪਈ, ਕਿਉਂਕਿ ਇੱਕੋ ਵਾਰ ਹੀ ਉਸਨੇ ਇੰਨਾ ਪਾ ਦਿੱਤਾ, ਉਹ ਮੁੱਕਦਾ ਹੀ ਨਹੀਂ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਹਜੂਰ ਫਰਮਾਉਂਦੇ ਹਨ, ਉਹ ਸਿਰਜਣਹਾਰ ਵਾਹਿਗੁਰੂ ਸਭ ਜੀਵਾਂ ਨੂੰ ਪੈਦਾ ਕਰ ਕਰਕੇ ਸਭ ਨੂੰ ਵੇਖ ਰਿਹਾ ਹੈ, ਭਾਵ ਉਹਨਾਂ ਦੀ ਨਿਗਰਾਨੀ ਅਤੇ ਨਜ਼ਰਸਾਨੀ ਕਰ ਰਿਹਾ। ਸੱਚੇ ਕੀ ਕਹੀਏ ਸਦਾ ਸਥਿਰ ਰਹਿਣ ਵਾਲੇ ਉਸ ਅਕਾਲ ਪੁਰਖ ਦੀ ਸਾਚੀ ਕਾਰ ਉਤਪਤੀ, ਪਾਲਣਾ ਤੇ ਲੈਤਾ ਦੀ ਕਾਰ ਵੀ ਸੱਚੀ ਆ, ਅਥਵਾ ਉਸ ਸੱਚੇ ਪ੍ਰਭੂ ਦੀ ਸੇਵਾ ਸਿਮਰਨ ਰੂਪ ਸੱਚੀ ਕਾਰ ਹੀ ਅਸੀਂ ਕਰ ਰਹੇ ਹਾਂ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਹਜੂਰ ਫਰਮਾਉਂਦੇ ਹਨ, ਐ ਸਿੱਧ ਲੋਕੋ, ਅਸੀਂ ਉਸ ਅਕਾਲ ਪੁਰਖ ਨੂੰ ਆਦੇਸ਼ ਨਮਸਕਾਰ ਕਰਦੇ ਹਾਂ ਅਤੇ ਹਮੇਸ਼ਾ ਉਸੇ ਨੂੰ ਹੀ ਨਮਸਕਾਰ ਕਰਾਂਗੇ, ਅਥਵਾ ਸਾਡੀ ਉਸ ਨਿਰੰਕਾਰ ਨੂੰ ਨਮਸਕਾਰ ਹੈ ਜੋ ਸਭ ਦਾ ਆਦੇਸ਼ ਮੁੱਢਲਾ ਭਾਵ ਵੱਡਾ ਈਸ਼ਵਰ ਹੈ। ਉਹ ਕਿਹੋ ਜਿਹਾ ਹੈ? ਆਦਿ ਤੋਂ ਭਾਵ ਸਭ ਦਾ ਕਾਰਨ ਰੂਪ, ਅਨੀਲ ਗਿਣਤੀ ਤੋਂ ਰਹਿਤ, ਅਨਾਦ ਉਤਪਤੀ ਤੋਂ ਰਹਿਤ, ਅਨਾਹਤ ਨਾਸ ਤੋਂ ਰਹਿਤ ਅਤੇ ਜਿਸ ਦਾ ਜੁੱਗਾਂ ਜੁੱਗਾਂ ਵਿੱਚ ਇੱਕੋ ਹੀ ਵੇਸ ਸਰੂਪ ਰਹਿੰਦਾ। ਭਾਵ ਯੁੱਗ ਬਦਲ ਜਾਂਦੇ, ਹੋਰ ਸਭ ਕੁਝ ਬਦਲ ਜਾਂਦਾ ਹੈ, ਅਵਤਾਰ ਵੀ ਬਦਲ ਜਾਂਦੇ ਹਨ, ਪਰ ਪਰਮੇਸ਼ਰ ਦਾ ਸਰੂਪ ਉਹੀ ਰਹਿੰਦਾ। ਜਿਵੇਂ ਰੁੱਤਾਂ ਬਦਲ ਜਾਂਦੀਆਂ ਪਰ ਸੂਰਜ ਉਹੀ ਰਹਿੰਦਾ ਹੈ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸਿੱਧਾਂ ਨੇ ਗੁਰੂ ਮਹਾਰਾਜ ਅੱਗੇ ਬੇਨਤੀ ਕੀਤੀ, ਐ ਸਤਿਗੁਰੂ ਜੀ, ਤੁਸਾਂ ਸਾਡੇ ਜੋਗ ਮਤ ਦੇ ਚਿੰਨ੍ਹ ਧਾਰਨ ਕਰਨ ਦੀ ਥਾਂ ਦੈਵੀ ਗੁਣ ਅਤੇ ਦੈਵੀ ਸਾਧਨ ਧਾਰਨ ਕਰਨ ਦਾ ਉਪਦੇਸ਼ ਦਿੱਤਾ ਹੈ। ਹੁਣ ਆਪ ਕਿਰਪਾ ਕਰਕੇ ਇਹ ਦੱਸੋ ਕਿ ਤੁਹਾਡੇ ਮਤ ਅਨੁਸਾਰ ਪ੍ਰਭੂ ਪ੍ਰਾਪਤੀ ਦਾ ਅਸਲੀ ਸਾਧਨ ਕਿਹੜਾ? ਤਾਂ ਹਜੂਰ ਫਰਮਾਉਂਦੇ ਹਨ, ਇਕ ਦੂ ਜੀਭਉ ਲੱਖ ਹੋਹਿ, ਲੱਖ ਹੋਵਹਿ ਲੱਖ ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਐ ਸਿੱਧ ਲੋਕੋ, ਪ੍ਰਭੂ ਪ੍ਰਾਪਤੀ ਦਾ ਸਰਬੋਤਮ ਸਾਧਨ ਨਾਮ ਜਪਣ ਦੀ ਤੀਬਰ ਤਾਂਘ ਹੈ, ਜਿਸ ਦਾ ਨਿਰਣਾ ਇਸ ਪੌੜੀ ਵਿੱਚ ਕਰ ਰਹੇ ਹਾਂ। ਇਸ ਨੂੰ ਸੰਪਤ ਉਪਾਸ਼ਨਾ ਵੀ ਕਹਿੰਦੇ। ਪਰਮੇਸ਼ਰ ਦਾ ਨਾਮ ਜਪਦਿਆਂ ਮਨ ਵਿੱਚ ਇੰਨਾ ਚਾਅ ਤੇ ਉਤਸ਼ਾਹ ਪੈਦਾ ਹੋ ਜਾਵੇ ਕਿ ਮੇਰੀ ਇੱਕ ਜ਼ੁਬਾਨ ਤੋਂ ਲੱਖਾਂ ਜੀਭਾਂ ਹੋ ਜਾਣ, ਉਸ ਲੱਖ ਜ਼ੁਬਾਨ ਦੀ ਅੱਗੇ ਹੋਰ 20 ਲੱਖ ਜ਼ੁਬਾਨ ਹੋ ਜਾਵੇ ਅਤੇ ਫੇਰ ਜ਼ੁਬਾਨਾਂ ਤੋਂ ਕਰਮ ਅਨੁਸਾਰ ਲੱਖ ਲੱਖ ਵਾਰ ਉਸ ਜਗਤ ਦੇ ਮਾਲਕ ਅਕਾਲ ਪੁਰਖ ਦਾ ਇੱਕ ਨਾਮ ਉਚਾਰਨ ਕਰੀਏ, ਅਥਵਾ ਇੱਕ ਰਸਨਾ ਤੋਂ ਲੱਖ ਅਤੇ ਅੱਗੇ ਇੱਕ ਇੱਕ ਰਸਨਾ ਦੀ 20 ਲੱਖ ਜ਼ੁਬਾਨ ਰਲ ਕੇ ਕੁੱਲ 20 ਖਰਬ ਹੋ ਜਾਂਦੀ ਹੈ। ਫਿਰ ਇੱਕ ਇੱਕ ਜ਼ੁਬਾਨ ਤੋਂ ਪਰਮੇਸ਼ਰ ਦਾ ਨਾਮ ਜਪਣ ਨਾਲ ਕੁੱਲ ਜਾਪ 20 ਪਦਮ ਬਣਦਾ ਹੈ, ਭਾਵ ਰੋਮ ਰੋਮ ਹੀ ਜ਼ੁਬਾਨ ਹੋ ਜਾਵੇ। ਏਤ ਰਾਹਿ ਪਤ ਪਵੜੀਆ ਚੜੀਐ ਹੋਏ ਅਕੀਸ।
ਇਸ ਅਭਿਆਸ ਅਥਵਾ ਸਿਮਰਨ ਦੇ ਰਸਤੇ ਤੇ ਚੱਲਦਿਆਂ ਪਤ ਪ੍ਰਭੂ ਪ੍ਰਾਪਤੀ ਦੀਆਂ ਪਵੜੀਆ ਪੌੜੀਆਂ, ਭਾਵ ਭੂਮਿਕਾ ਅਥਵਾ ਗਿਆਨ ਦੀਆਂ ਅਵਸਥਾ, ਸ਼ੁਭ ਇੱਛਾ ਸੋ ਵਿਚਾਰਨਾ, ਤਨੂ ਮਾਨਸਾ ਸਤਵਾ ਪਤ ਅਸੰਸਕਤ ਪਦਾਰਥਾ ਭਾਵਨੀ, ਇਹਨਾਂ ਤੇ ਤਰਤੀਬ ਨਾਲ ਚੜ੍ਹ ਕੇ ਫਿਰ 21 ਕਹੀਏ ਇੱਕ ਪ੍ਰਭੂ ਦਾ ਸਰੂਪ ਹੋਈਦਾ ਹੈ ਅਥਵਾ ਸਭ ਤੋਂ ਉਚੇਰੀ ਮੰਜ਼ਿਲ ਤੁਰੀਆ ਅਵਸਥਾ ਪ੍ਰਾਪਤ ਹੁੰਦੀ ਹੈ। ਭਾਈ ਗੁਰਦਾਸ ਜੀ ਮੁਤਾਬਕ 21 ਦਾ ਅਰਥ ਤੁਰੀਆ ਪਦ ਮੰਨਿਆ। ਪੰਜ ਗਿਆਨ ਇੰਦਰੀਏ, ਪੰਜ ਕਰਮ ਇੰਦਰੀਏ, ਪੰਜ ਸ਼ਬਦ ਸਪਰਸ਼ ਆਦਿ ਵਿਸ਼ੇ ਅਤੇ ਪੰਜ ਹੀ ਕਾਮ ਕ੍ਰੋਧ ਆਦਿ ਵਿਕਾਰ, ਇਹਨਾਂ ਤੋਂ ਪਰੇ 21 ਤੁਰੀਆ ਅਵਸਥਾ ਹੈ। ਪ੍ਰਭੂ ਆਪਣੇ ਭਾਣੇ ਦਾ ਮਾਲਕ ਹੈ ਅਤੇ ਉਸ ਦੇ ਭਾਣੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਚੱਲ ਸਕਦੀ। ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ। ਹਾਂ, ਪਾਤਸ਼ਾਹ ਫਰਮਾਉਂਦੇ ਆ ਕਿ ਦੇਖੋ, ਇਸ ਰਸਤੇ ਵਿੱਚ ਪਰਮਾਤਮਾ ਨਾਲੋਂ ਵਿੱਥ ਦੂਰ ਕਰਨ ਵਾਲੇ ਰਾਹ ਵਿੱਚ ਅਕਾਲ ਪੁਰਖ ਨੂੰ ਮਿਲਣ ਵਾਸਤੇ ਜੋ ਪੌੜੀਆਂ ਹਨ, ਉਹਨਾਂ ਦੇ ਉੱਤੇ ਆਪਾ ਭਾਵ ਗਵਾ ਕੇ ਹੀ ਚੜ੍ਹ ਸਕੀਦਾ। ਲੱਖਾਂ ਜੀਭਾਂ ਨਾਲ ਵੀ ਗਿਣਤੀ ਦੇ ਸਿਮਰਨ ਨਾਲ ਕੁਝ ਨਹੀਂ ਬਣਦਾ। ਆਪਾ ਭਾਵ ਦੂਰ ਕਰਨ ਤੋਂ ਬਿਨਾਂ ਇਹ ਗਿਣਤੀ ਦੇ ਪਾਠਾਂ ਵਾਲਾ ਉੱਦਮ ਇਉਂ ਹੈ ਮਾਨੋ ਆਕਾਸ਼ ਦੀਆਂ ਗੱਲਾਂ ਸੁਣ ਕੇ ਕੀੜਿਆਂ ਨੂੰ ਵੀ ਇਹ ਰੀਸ ਆ ਗਈ ਹੈ ਕਿ ਅਸੀਂ ਵੀ ਆਕਾਸ਼ ਤੇ ਅੱਪੜ ਜਾਈਏ। ਭਾਵ ਬੈਕੁੰਠੀ ਬਾਤਾਂ ਸਰਵਣ ਕਰਕੇ ਕੀੜੇ ਨੀਚ ਵੀ ਨਕਲ ਕਰਨੀ ਚਾਹੁੰਦੇ ਆ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਪਾਤਸ਼ਾਹ ਫਰਮਾਉਂਦੇ, ਹੇ ਨਾਨਕ, ਜੇ ਅਕਾਲ ਪੁਰਖ ਮਿਹਰ ਦੀ ਨਜ਼ਰ ਕਰੇ ਤਾਂ ਹੀ ਉਸ ਨੂੰ ਮਿਲੀਦਾ ਹੈ, ਨਹੀਂ ਤਾਂ ਕੂੜੇ ਮਨੁੱਖ ਦੀ ਆਪਣੇ ਆਪ ਦੀ ਨਿਰੀ ਕੂੜੀ ਹੀ ਵਡਿਆਈ ਹੈ ਕਿ ਮੈਂ ਸਿਮਰਨ ਕਰ ਰਿਹਾ ਹਾਂ। ਹੇ ਨਾਨਕ, ਜੇ ਅਕਾਲ ਪੁਰਖ ਮਿਹਰ ਦੀ ਨਜ਼ਰ ਕਰੇ ਤਾਂ ਹੀ ਉਸ ਨੂੰ ਮਿਲੀਦਾ ਹੈ, ਨਹੀਂ ਤਾਂ ਕੂੜੇ ਮਨੁੱਖ ਦੀ ਆਪਣੇ ਆਪ ਦੀ ਨਿਰੀ ਕੂੜੀ ਹੀ ਵਡਿਆਈ ਹੈ ਕਿ ਮੈਂ ਸਿਮਰਨ ਕਰ ਰਿਹਾ। ਭਾਵ ਉਸ ਦੀ ਮਿਹਰ ਸਦਕਾ ਵਾਹਿਗੁਰੂ ਪ੍ਰਾਪਤ ਹੁੰਦਾ ਅਤੇ ਝੂਠੇ ਦੀ ਝੂਠੀ ਹੀ ਮਹਾਰਾਜ ਕਹਿੰਦੇ ਗੱਪ ਹੈ, ਪ੍ਰੀਤ ਹੈ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨ ਮੰਗਣ ਦੇਣ ਨ ਜੋਰ। ਤਾਂ ਪਾਤਸ਼ਾਹ ਫਰਮਾਉਂਦੇ ਐ ਸਿੱਧ ਲੋਕੋ, ਜੇ ਮਨੁੱਖ ਕੁਝ ਬੋਲਣਾ ਚਾਹੇ ਤਾਂ ਬੋਲਣ ਵਿੱਚ ਵੀ ਇਹਦਾ ਕੋਈ ਆਪਣਾ ਜ਼ੋਰ ਨਹੀਂ। ਪਰਮੇਸ਼ਰ ਜਦੋਂ ਚਾਹੇ ਕਿਸੇ ਦੀ ਜ਼ੁਬਾਨ ਬੰਦ ਕਰ ਸਕਦਾ ਹੈ। ਪਾਤਸ਼ਾਹ ਫਰਮਾਉਂਦੇ, ਜਬ ਆਪਣੀ ਜੋਤ ਖਿੰਚੈ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਵਖਿਆਨਾ। ਅਤੇ ਚੁੱਪ ਰਹਿਣ ਵਿੱਚ ਵੀ ਕਿਸੇ ਦਾ ਆਪਣਾ ਜ਼ੋਰ ਨਹੀਂ ਚੱਲਦਾ। ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵਤਾਰ, ਮੋਨੀ ਹੋਏ ਬੈਠਾ ਇਕਾਂਤੀ ਹਿਰਦੈ ਕਲਪਨ ਗਾਠਾ।
ਇਹ ਚੁੱਪ ਵੀ ਨਹੀਂ ਕਰ ਸਕਦਾ। ਜਿਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਸਾਖੀ ਆਉਂਦੀ ਉਸ ਮੋਨੀ ਸਾਧੂ ਦੀ, ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਸ ਆਇਆ ਅਤੇ ਗੁਰੂ ਮਹਾਰਾਜ ਨੇ ਇੱਕ ਸਿੱਖ ਨੂੰ ਕਹਿਣਾ ਕਿ ਇਸ ਦੀ ਘਰ ਲਿਜਾ ਕੇ ਚੰਗੀ ਤਰ੍ਹਾਂ ਸੇਵਾ ਕਰੋ। ਪਰ ਗੁਰਸਿੱਖ ਨੇ ਗੁਰੂ ਦੀ ਗੁਪਤ ਹਦਾਇਤ ਮੁਤਾਬਕ ਰੁੱਖਾ ਮਿੱਸਾ ਭੋਜਨ ਛਕਾਉਣਾ। ਫਿਰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਮੋਨੀ ਸਾਧੂ ਨੇ ਭੜਕ ਉੱਠਣਾ ਅਤੇ ਰੌਲਾ ਪਾਉਣਾ ਕਿ ਤੁਹਾਡੀ ਹਜ਼ੂਰੀ ਵਿੱਚ ਵੀ ਤੁਹਾਡੇ ਸਿੱਖ ਝੂਠ ਬੋਲਦੇ ਆ। ਫਿਰ ਗੁਰੂ ਮਹਾਰਾਜ ਨੇ ਉਸ ਨੂੰ ਇਹ ਕਹਿ ਕੇ ਸ਼ਾਂਤ ਕਰਨਾ, ਮਹਾਤਮਾ ਜੀ ਤੁਹਾਡਾ ਤਾਂ ਮੌਨ ਧਾਰਨ ਕੀਤਾ ਹੋਇਆ ਸੀ। ਫਿਰ ਉਸ ਦਾ ਸ਼ਰਮਸ਼ਾਰ ਹੋਣਾ, ਭਾਵ ਤੁਸੀਂ ਤਾਂ ਮੋਨੀ ਸੀ, ਤੁਹਾਨੂੰ ਬੋਲਣਾ ਨਹੀਂ ਸੀ ਚਾਹੀਦਾ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਮੰਗਣ ਵਿੱਚ ਵੀ ਕਿਸੇ ਦਾ ਜ਼ੋਰ ਨਹੀਂ ਚੱਲਦਾ ਅਤੇ ਦੇਣ ਵਿੱਚ ਵੀ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜ਼ੋਰ ਨ ਜੀਵਨ ਮਰਨ ਨਹਿ ਜ਼ੋਰ, ਜ਼ੋਰ ਨ ਰਾਜ ਮਾਲ ਮਨ ਸੋਰ। gurbani ਨੂੰ ਬੜੇ ਧਿਆਨ ਨਾਲ ਪੜ੍ਹਨਾ, ਅਦਬ ਸਤਿਕਾਰ ਨਾਲ ਪੜ੍ਹਨਾ, ਵਿਸਰਾਮ ਲਾ ਕੇ ਧਿਆਨ ਰੱਖਣਾ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜਿਉਣ ਵਿੱਚ ਵੀ ਕਿਸੇ ਦਾ ਜ਼ੋਰ ਨਹੀਂ ਚੱਲਦਾ ਅਤੇ ਮਰਨ ਵਿੱਚ ਵੀ ਕਿਸੇ ਦਾ ਜ਼ੋਰ ਨਹੀਂ ਚੱਲਦਾ। ਨਾ ਹੀ ਕੋਈ ਆਪਣੇ ਜ਼ੋਰ ਨਾਲ ਜਿਉ ਸਕਦਾ ਹੈ, ਨਾ ਹੀ ਕੋਈ ਮਰ ਸਕਦਾ ਹੈ ਅਤੇ ਇਹ ਸਭ ਕੁਝ ਪ੍ਰਭੂ ਦੇ ਹੁਕਮ ਵਿੱਚ ਹੀ ਹੁੰਦਾ ਹੈ। ਪਾਤਸ਼ਾਹ ਕਹਿੰਦੇ, ਰਾਜ ਅਤੇ ਮਾਲ, ਧਨ ਦੌਲਤ ਜਿਸ ਨੂੰ ਪ੍ਰਾਪਤ ਕਰਕੇ ਮਨੁੱਖ ਦੇ ਮਨ ਵਿੱਚ ਸੋਰ ਹੰਕਾਰ ਦਾ ਸ਼ੋਰ ਸ਼ਰਾਬਾ ਮੱਚ ਜਾਂਦਾ ਹੈ, ਮਨੁੱਖ ਅੰਨ੍ਹਾ ਤੇ ਬੋਲਾ ਹੋ ਜਾਂਦਾ ਹੈ, ਉਹ ਵੀ ਆਪਣੇ ਜ਼ੋਰ ਨਾਲ ਪਾਤਸ਼ਾਹ ਕਹਿੰਦੇ ਪ੍ਰਾਪਤ ਨਹੀਂ ਹੁੰਦਾ। ਭਾਵ ਇਹ ਰਾਜ ਭਾਗ ਵੀ ਕਰਮਾਂ ਅਨੁਸਾਰ ਪ੍ਰਭੂ ਦੇ ਹੁਕਮ ਦੁਆਰਾ ਹੀ ਪ੍ਰਾਪਤ ਹੁੰਦਾ ਹੈ ਅਤੇ ਵਾਹਿਗੁਰੂ ਜਦੋਂ ਚਾਹੇ ਕਿਸੇ ਕੋਲੋਂ ਰਾਜ ਭਾਗ ਖੋਹ ਵੀ ਸਕਦਾ ਹੈ। ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁੱਟੈ ਸੰਸਾਰ। ਸਤਿਗੁਰੂ ਜੀ ਫਰਮਾਉਂਦੇ ਹਨ, ਸੁਰਤ ਜੋੜਨ ਵਿੱਚ ਅਤੇ ਗਿਆਨ ਦੀ ਪ੍ਰਾਪਤੀ ਅਥਵਾ ਤਤ ਮਿੱਥਿਆ ਦੀ ਵਿਚਾਰ ਕਰਨ ਵਿੱਚ ਵੀ ਕਿਸੇ ਦਾ ਕੋਈ ਆਪਣਾ ਜ਼ੋਰ ਨਹੀਂ ਚੱਲਦਾ। ਇਹ ਵੀ ਸਭ ਕੁਝ ਵਾਹਿਗੁਰੂ ਦੀ ਮਿਹਰ ਨਾਲ ਹੀ ਹੁੰਦਾ ਹੈ। ਜਿਵੇਂ ਲੱਕੜਹਾਰੇ ਦੀ ਇੱਕ ਸਾਖੀ ਆਉਂਦੀ, ਜਿਸ ਨੇ ਸ਼ਿਵਜੀ ਦੀ ਉਪਾਸ਼ਨਾ ਕੀਤੀ ਸੀ, ਪਰ ਜਦੋਂ ਵਰਦਾਨ ਮੰਗਿਆ ਤਾਂ ਖਾਲੀ ਹੀ ਰਹਿ ਗਿਆ। ਲੱਕੜਹਾਰੇ ਦੀ ਘਰਵਾਲੀ ਨੇ ਸੁੰਦਰ ਰੂਪ, ਚੜ੍ਹਦੀ ਜਵਾਨੀ ਅਤੇ ਹਾਰ ਸ਼ਿੰਗਾਰ ਮੰਗਿਆ ਤਾਂ ਉਸ ਨੂੰ ਕੋਈ ਰਾਜਾ ਲੈ ਗਿਆ। ਫਿਰ ਲੱਕੜਹਾਰੇ ਨੇ ਇਹ ਵਰਦਾਨ ਮੰਗਿਆ ਕਿ ਮੇਰੀ ਘਰਵਾਲੀ ਸੂਰੀ ਬਣ ਜਾਵੇ। ਲੱਕੜਹਾਰੇ ਦੇ ਪੁੱਤਰ ਨੇ ਇਹ ਵਰਦਾਨ ਮੰਗਿਆ ਕਿ ਇਹ ਜਿਹੋ ਜਿਹੀ ਮੇਰੀ ਮਾਂ ਪਹਿਲਾਂ ਸੀ ਉਹੋ ਜਿਹੀ ਬਣ ਜਾਵੇ। ਇਸ ਪ੍ਰਕਾਰ ਮੰਗਿਆ ਵੀ ਪਰ ਮਿਲਿਆ ਵੀ ਕੁਝ ਨਾ।
ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਉਹਦੀ ਮਿਹਰ ਹੀ ਨਾਲ ਹੀ ਪ੍ਰਾਪਤ ਹੁੰਦਾ ਸਾਰਾ ਕੁਝ। ਉਹ ਜੁਗਤੀ ਜੀਵਨ ਜਾਚ ਸ਼ਬਦ ਸੁਰਤ ਦੇ ਸੁਮੇਲ ਦੀ, ਜਿਸ ਨੂੰ ਪ੍ਰਾਪਤ ਕਰਕੇ ਜੀਵ ਸੰਸਾਰ ਤੋਂ ਛੁੱਟ ਜਾਂਦਾ, ਉਸ ਦੀ ਪ੍ਰਾਪਤੀ ਲਈ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨ ਕੋਏ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਐ ਸਿੱਧ ਲੋਕੋ, ਜੇ ਕਿਸੇ ਨੂੰ ਸ਼ੱਕ ਸ਼ੁਬਹਾ ਅਥਵਾ ਆਪਣੇ ਬਲ ਦਾ ਮਾਣ ਹੈ ਜਾਂ ਜਿਸ ਦੇ ਹੱਥ ਵਿੱਚ ਕੋਈ ਤਾਕਤ ਹੈ, ਤਾਂ ਉਹ ਵਰਤ ਕੇ ਵੇਖ ਲਵੇ, ਉਸ ਦਾ ਭੁਲੇਖਾ ਨਿਕਲ ਸਕਦਾ ਹੈ। ਹਜੂਰ ਫਰਮਾਉਂਦੇ ਹਨ, ਆਪਣੇ ਆਪ ਨਾ ਹੀ ਕੋਈ ਚੰਗਾ ਨਾ ਹੀ ਕੋਈ ਨੀਚ ਮਾੜਾ ਹੋ ਸਕਦਾ। ਕਿਸੇ ਜੀਵ ਨੂੰ ਚੰਗਾ ਤੇ ਮਾੜਾ ਬਣਾਉਣ ਵਾਲਾ ਵੀ ਉਹ ਪਰਮੇਸ਼ਰ ਆਪ ਹੀ ਹੈ, ਕਿਉਂਕਿ ਆਪਣੇ ਆਪ ਚੰਗਾ ਵੀ ਕੋਈ ਨਹੀਂ ਬਣ ਸਕਦਾ। ਜਥਾ ਆਪਸ ਕਉ ਜੋ ਭਲਾ ਕਹਾਵੈ, ਤਿਸਹਿ ਭਲਾਈ ਨਿਕਟ ਨਾ ਆਵੈ। ਸਰਬ ਕੀ ਰੇਨ ਜਾ ਕਾ ਮਨ ਹੋਏ, ਕਹੋ ਨਾਨਕ ਤਾਕੀ ਨਿਰਮਲ ਸੋਏ। ਅਤੇ ਆਪਣੇ ਆਪ ਮਾੜਾ ਵੀ ਕੋਈ ਨਹੀਂ ਬਣ ਸਕਦਾ। ਇਹ ਸਭ ਕੁਝ ਵੀ ਪਰਮੇਸ਼ਰ ਦੇ ਭਾਣੇ ਵਿੱਚ ਹੀ ਵਾਪਰਦਾ ਹੈ। ਅੱਗੇ ਚਾਰ ਪੌੜੀਆਂ ਵਿੱਚ ਕੱਲ੍ਹ ਵਾਲੀ ਵਿਚਾਰ ਦੇ ਵਿੱਚ ਸਤਿਗੁਰੂ ਖੰਡਾਂ ਦਾ ਨਿਰਣਾ ਕਰਨਗੇ, ਉਹ ਆਪਾਂ ਕੱਲ੍ਹ ਵਾਲੇ ਆਉਣ ਵਾਲੀ ਵਿਚਾਰ ਦੇ ਵਿੱਚ ਸਰਵਣ ਕਰਾਂਗੇ। ਅੱਜ ਇੱਥੇ ਹੀ ਆਪਾਂ ਗੁਰਮੰਤਰ ਦਾ ਜਾਪ ਕਰਕੇ ਫਤਿਹ ਬੁਲਾਈਏ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।